ਹਾਲ ਹੀ ਦੇ ਵਿੱਚ ਸ਼ੁਭਕਰਨ ਸਿੰਘ ਦਾ ਸੰਸਕਾਰ ਕੀਤਾ ਜਾਂਦਾ ਔਰ ਇਹ ਮੁਕਾਮ ਉਸ ਵੇਲੇ ਆਉਂਦਾ ਹੈ ਜਦੋਂ ਸ਼ੁਭਕਰਨ ਸਿੰਘ ਮਾਮਲੇ ਦੇ ਵਿੱਚ ਇੱਕ FIR ਦਰਜ ਹੁੰਦੀ ਹੈ। ਖੈਰ, ਉਸ FIR ਨੂੰ ਲੈ ਕੇ ਵਿਵਾਦ ਬਣਿਆ ਹੋਇਆ ਹੈ, ਕਿਉਂਕਿ ਸਿਆਸੀ ਲੀਡਰ ਇਹ ਦਾਅਵਾ ਕਰ ਰਹੇ ਨੇ ਕਿ ਅਣਪਛਾਤਿਆਂ ਦੇ ਉੱਤੇ FIR ਕਿਉਂ ਦਰਜ ਕੀਤੀ ਗਈ ਹੈ, ਨਾਮ ਲੈ ਕੇ FIR ਕਿਉਂ ਦਰਜ ਨਹੀਂ ਕੀਤੀ ਗਈ। ਖੈਰ, ਉਸ ਤੋਂ ਇਲਾਵਾ ਜੇ ਇਸ ਮਾਮਲੇ ਦੀ ਗੱਲ ਕਰੀਏ, ਹੁਣ ਕਿਸਾਨ ਆਗੂਆਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਉਹਨਾਂ ਨੇ ਸਾਫ਼ ਕਿਹਾ ਆ ਕਿ ਡੱਬਵਾਲੀ ਦਾ ਘਿਰਾਅ ਜਿਹੜਾ ਉਹ ਕੀਤਾ ਜਾਵੇਗਾ। 3 ਤਰੀਕ ਡੱਬਵਾਲੀ ਦੇ ਘਿਰਾਅ ਲਈ ਰੱਖੀ ਗਈ ਹੈ ਕਿਸਾਨਾਂ ਦੇ ਵੱਲੋਂ। ਔਰ ਦੂਜੇ ਪਾਸੇ ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਮੂਲੀਅਤ ਕਰਨ ਲਈ ਵੀ ਸੱਦਾ ਜਿਹੜਾ ਉਹ ਕਿਸਾਨ ਦਿੰਦੇ ਨਜ਼ਰ ਆ ਰਹੇ ਨੇ। ਸੀਨੀਅਰ ਲੀਡਰ ਜਗਜੀਤ ਸਿੰਘ ਡੱਲੇਵਾਲ ਨੇ ਅਗਲਾ ਪ੍ਰੋਗਰਾਮ ਸਾਂਝਾ ਕੀਤਾ ਤੇ ਉਸ ਦੇ ਨਾਲ ਨਾਲ ਉਹਨਾਂ ਨੇ ਆ ਵੀ ਦੱਸਿਆ ਆ ਕਿ ਸਰਕਾਰ ਦੇ ਕੋਲੋਂ ਹੁਣ ਉਹਨਾਂ ਦੀ ਕੀ ਮੰਗ ਹੈਗੀ ਹੈ। ਸਿਰਫ ਸ਼ੁਭਕਰਨ ਸਿੰਘ ਨੂੰ ਇਨਸਾਫ ਦਿਵਾਉਣ ਪਿੱਛੇ ਹੀ ਕਿਸਾਨ ਜਿਹੜੇ ਨੇ ਉਹ ਨਹੀਂ ਡਟੇ ਹੋਏ, ਸਗੋਂ ਕਿਸਾਨਾਂ ਦੀ ਸੂਬਾ ਸਰਕਾਰ ਤੋਂ ਹੋਰ ਵੀ ਮੰਗਾਂ ਨੇ, ਜਿਹੜੀਆਂ ਮੰਗਾਂ ਉਹਨਾਂ ਨੇ ਹੁਣ ਅੱਗੇ ਰੱਖੀਆਂ ਨੇ। ਸ਼ੁਭਕਰਨ ਸਿੰਘ ਦੇ ਅੰਤਿਮ ਅਰਦਾਸ ਨੂੰ ਲੈ ਕੇ ਜਦੋਂ ਜਾਣਕਾਰੀ ਸਾਂਝੀ ਕੀਤੀ, ਉਹਨਾਂ ਨੇ ਸਾਫ਼ ਕਿਹਾ ਕਿ 3 ਮਾਰਚ ਨੂੰ ਪਿੰਡ ਬੱਲੋ ਦੇ ਦਾਣਾ ਮੰਡੀ ਦੇ ਵਿੱਚ ਅੰਤਿਮ ਅਰਦਾਸ ਕੀਤੀ ਜਾਵੇਗੀ ਤੇ ਉੱਥੇ ਸਭ ਨੂੰ ਇਕੱਠਿਆਂ ਹੋਣ ਦੀ ਗੁਜ਼ਾਰਿਸ਼ ਕੀਤੀ ਹੈ। ਤੇ ਦੂਜੇ ਪਾਸੇ ਜਦੋਂ ਸਰਕਾਰ ਵੱਲ ਨੂੰ ਫੇਰ ਕੀਤਾ ਤੇ ਉਦੋਂ ਸਾਫ਼ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਜ਼ਰੂਰ FIR ਦਰਜ ਕੀਤੀ ਹੈ, ਪਰ ਹੁਣ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ 1 ਕਰੋੜ ਰੁਪਈਆ ਪਰਿਵਾਰ ਨੂੰ ਦੇਣ ਦਾ, ਸ਼ੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ, ਉਹ ਵਾਅਦਾ ਪੂਰਾ ਕੀਤਾ ਜਾਵੇ। 1 ਕਰੋੜ ਰੁਪਏ ਦਾ ਚੈੱਕ ਪਰਿਵਾਰ ਨੂੰ ਦਿੱਤਾ ਜਾਵੇ ਔਰ ਸ਼ੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਤਹਿਤ ਅਪਾਇੰਟਮੈਂਟ ਲੈਟਰ ਮੁਹੱਈਆ ਕਰਵਾਈ ਜਾਵੇ। ਹੁਣ ਇਹ ਮੰਗ ਜਿਹੜੀ ਹੈ ਉਹ ਕਿਸਾਨਾਂ ਨੇ ਰੱਖ ਦਿੱਤੀ ਹੈ, ਪਰ ਸਿਰਫ ਇਹ ਮੰਗ ਨਹੀਂ ਰੱਖੀ ਗਈ। ਜਗਜੀਤ ਸਿੰਘ ਡੱਲੇਵਾਲ ਨੇ ਇਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ 21 ਫਰਵਰੀ ਨੂੰ ਜਦੋਂ ਗੋਲੀਬਾਰੀ ਹੋਈ ਹੈ, ਜਿਹੜੇ ਕਿਸਾਨਾਂ ਦੇ ਸੰਦਾਂ ਦਾ, ਟਰੈਕਟਰਾਂ ਦਾ ਨੁਕਸਾਨ ਹੋਇਆ, ਟਰਾਲੀਆਂ ਦਾ ਨੁਕਸਾਨ ਹੋਇਆ ਅਤੇ ਦੂਜੀ ਗੱਲ ਜਿਹੜੇ ਕਿਸਾਨ ਇਸ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਉਹਨਾਂ ਦੇ ਮੁਆਵਜ਼ੇ ਲਈ ਵੀ ਕੰਮ ਕੀਤਾ ਜਾਵੇ। ਔਰ ਦੂਜੀ ਗੱਲ, ਇਸ ਮਾਮਲੇ ਨੂੰ ਲੈ ਕੇ 21 ਤਰੀਕ ਨੂੰ ਖਾਸ ਕਰਕੇ ਮੱਦੇਨਜ਼ਰ ਰੱਖਦਿਆਂ ਹੋਇਆ ਇੱਕ FIR ਵੀ ਦਰਜ ਕੀਤੀ ਜਾਵੇ, ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਯਾਨੀ ਕਿ ਹਰਿਆਣਾ ਪਾਰ ਜਿਹੜਾ ਪ੍ਰਸ਼ਾਸਨ ਸੀਗਾ ਉਹਨਾਂ ਦੇ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਉਸ ਦੇ ਮੱਦੇਨਜ਼ਰ ਵੀ FIR ਦਰਜ ਕੀਤੀ ਜਾਵੇ। ਜਗਜੀਤ ਸਿੰਘ ਡੱਲੇਵਾਲ ਨੇ ਇਹ ਅਪੀਲ ਕੀਤੀ ਹੈ ਕਿ ਇੱਕ ਹੋਰ FIR ਦਰਜ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ 21 ਫਰਵਰੀ ਨੂੰ ਹੋਈ ਗੋਲੀਬਾਰੀ ਦਾ ਜ਼ਿਕਰ ਕੀਤਾ ਗਿਆ ਔਰ ਖਾਸ ਤੌਰ ਤੇ ਉਹਨਾਂ ਨੇ ਪ੍ਰਿਤਪਾਲ ਸਿੰਘ ਦਾ ਜ਼ਿਕਰ ਕੀਤਾ। ਉਹੀ ਪ੍ਰਿਤਪਾਲ ਸਿੰਘ ਜਿਹੜਾ ਲੰਗਰ ਵਰਤਾਉਣ ਆਇਆ ਸੀ ਤੇ ਉਸ ਨੂੰ ਬੋਰੇ 'ਚ ਬੰਦ ਕਰਕੇ ਕੁੱਟਿਆ ਗਿਆ। ਉਸ ਤੋਂ ਬਾਅਦ ਰੋਹਤਕ ਦੇ PGI ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ, ਉੱਥੋਂ ਟਰਾਂਸਫਰ ਕਰਵਾ ਕੇ ਉਸ ਨੂੰ ਚੰਡੀਗੜ੍ਹ ਦੇ PGI ਲਿਆਂਦਾ ਜਾਂਦਾ। ਖੈਰ, ਉਸ ਦਾ ਇਲਾਜ ਚੱਲ ਰਿਹਾ, ਫਿਲਹਾਲ ਹਾਲਤ ਕਾਫੀ ਨਾਜ਼ੁਕ ਹੈ, ਪਰ ਉਸ ਦੇ ਮੱਦੇਨਜ਼ਰ ਵੀ ਕਿਸਾਨਾਂ ਨੇ ਅਪੀਲ ਕੀਤੀ ਔਰ ਕਿਹਾ ਆ ਕਿ ਇਸ ਪੱਖ ਤੋਂ ਵੀ FIR ਜਿਹੜੀ ਹੈ ਉਹ ਦਰਜ ਕੀਤੀ ਜਾਵੇ। ਵੱਡੇ ਪੱਧਰ ਦੇ ਉੱਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਇਸ ਉੱਤੇ ਵੀ ਚਰਚਾ ਚੱਲ ਰਹੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਹੁਣ ਖੁੱਲ੍ਹ ਕੇ ਕਾਲ ਦਿੱਤੀ ਹੈ, ਕਿਹਾ ਹੈ ਕਿ ਅਣਮਿੱਥੇ ਸਮੇਂ ਲਈ ਧਰਨਾ ਚਲਾਇਆ ਜਾਣਾ ਤੇ ਉਸ ਧਰਨੇ ਦੇ ਵਿੱਚ ਦੁੱਗਣੇ ਤੇ ਤਿਗਣੀ ਮਾਤਰਾ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਕਿਸਾਨ ਜਿਹੜੇ ਨੇ ਉਹ ਹੁੰਮ ਹੁਮਾ ਕੇ ਪਹੁੰਚਣ ਤੇ ਬਾਰਡਰਾਂ ਦੇ ਉੱਤੇ ਇਸ ਧਰਨੇ ਦਾ ਹਿੱਸਾ ਬਣਨ। ਇਸ ਨੂੰ ਲੈ ਕੇ ਫਿਲਹਾਲ ਇੱਕ ਪਾਸੇ ਕਿਸਾਨ ਜਿਹੜੇ ਨੇ ਆਪਣੇ ਇਸ ਧਰਨੇ ਨੂੰ ਉਲੀਕਣ ਲਈ ਤਿਆਰ ਨੇ ਔਰ ਨਾਲ ਦੀ ਨਾਲ ਸ਼ੁਭਕਰਨ ਸਿੰਘ ਦੇ ਅੰਤਿਮ ਅਰਦਾਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਜਗਜੀਤ ਸਿੰਘ ਡੱਲੇਵਾਲ। ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸ਼ੁਭਕਰਨ ਸਿੰਘ ਦਾ ਅੰਤਮ ਸੰਸਕਾਰ ਹੋਇਆ ਹੈ। ਉਹਨਾਂ ਦੇ ਸੰਸਕਾਰ ਤੋਂ ਬਾਅਦ ਉੱਥੇ ਹੀ ਇਹ ਫੈਸਲਾ ਲਿਆ ਗਿਆ ਹੈ ਕਿ 3 ਮਾਰਚ ਨੂੰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਦਾਣਾ ਮੰਡੀ ਦੇ ਅੰਦਰ ਇਹ ਭੋਗ ਪੈਣਾ ਹੈ। ਜਿੱਥੋਂ ਤੱਕ ਵੀ ਮੇਰੇ ਕਿਸਾਨ ਜਮਾਤ ਤੱਕ, ਮੇਰੀ ਮਜ਼ਦੂਰ ਜਮਾਤ ਤੱਕ ਮੇਰੀ ਆਵਾਜ਼ ਜਾਂਦੀ ਹੈ, ਆਪਣੇ ਇਸ ਬਹਾਦਰ ਯੋਧੇ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਸਾਡਾ ਸਾਰਿਆਂ ਦਾ ਆਪਣੇ ਆਪ ਫਰਜ਼ ਬਣਦਾ ਤੇ ਫਰਜ਼ ਸਮਝਦੇ ਹੋਏ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਦੂਸਰੀ ਗੱਲ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਉਸ ਪਰਿਵਾਰ ਨਾਲ ਕੀਤੇ ਹੋਏ ਵਾਅਦੇ ਦੇ ਮੁਤਾਬਕ ਉਹਨਾਂ ਦੀ ਭੋਗ ਦੀ ਰਸਮ ਤੋਂ ਪਹਿਲਾਂ ਪਹਿਲਾਂ ਸਾਰੇ ਕੀਤੇ ਗਏ ਵਾਅਦੇ, ਉਹਨੂੰ ਸ਼ਹੀਦ ਵਾਲਾ ਦਰਜਾ ਦੇ ਕੇ ਉਹਨਾਂ ਦੀ ਬਣਦੀ ਆਰਥਿਕ ਮਦਦ ਪਰਿਵਾਰ ਦੀ ਔਰ ਬੇਟੀ ਦੀ ਨੌਕਰੀ ਦਾ ਜੋ ਉਹਨਾਂ ਨੇ ਅਪਾਇੰਟਮੈਂਟ ਲੈਟਰ ਦੇਣਾ, ਉਹ ਸਰਕਾਰ ਦੇਣ ਦੀ ਕੋਸ਼ਿਸ਼ ਕਰੇ। ਔਰ ਦੂਜੀ ਗੱਲ, ਸਰਕਾਰ ਸਿਰਫ ਇਸ ਨੌਜਵਾਨ ਦੀ FIR ਕੱਟ ਕੇ ਪੱਲਾ ਝਾੜ ਕੇ ਨਾ ਬੈਠੇ ਕਿ ਸ਼ਾਇਦ ਕੰਮ ਮੁੱਕ ਗਿਆ। ਉਸ ਦਿਨ ਜਿਸ ਦਿਨ ਗੱਲਬਾਤ ਚੱਲ ਰਹੀ ਸੀ, ਉਸ ਦਿਨ ਇਹ ਗੱਲ ਸਪੈਸ਼ਲ ਹੋਈ ਸੀ ਕਿ ਜਿਹੜੇ ਉੱਥੇ ਲੋਕਾਂ ਦੇ ਟਰੈਕਟਰ ਤੋੜੇ ਗਏ ਨੇ ਸਾਡੇ ਏਰੀਏ 'ਚ ਆ ਕੇ, ਉੱਥੋਂ ਸਾਡਾ ਇੱਕ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਚੱਕ ਕੇ ਲਗਾਏ ਨੇ, ਉਹਨੂੰ ਬੋਰੀ 'ਚ ਪਾ ਕੇ ਲੈ ਕੇ ਗਏ, ਉਹਨੂੰ ਕੁੱਟਿਆ ਗਿਆ, ਉਹਦੀਆਂ ਲੱਤਾਂ ਤੋੜੀਆਂ ਗਈਆਂ ਔਰ ਉਹਦੀ FIR ਦਰਜ ਹੋਣੀ ਹਜੇ ਬਾਕੀ ਹੈ। ਪੰਜਾਬ ਸਰਕਾਰ ਇਹਦੇ ਤੇ ਨੋਟਿਸ ਲਵੇ ਤੁਰੰਤ ਔਰ ਜਲਦੀ ਤੋਂ ਜਲਦੀ ਇਸ FIR ਨੂੰ ਦਰਜ ਕਰੇ। ਨਾਲ ਅਗਲੀ ਗੱਲ, ਜੋ ਉੱਥੋਂ ਸਾਨੂੰ ਪਤਾ ਲੱਗਿਆ ਕਿ PGI ਦੇ ਵਿੱਚੋਂ ਹਰਿਆਣਾ ਗਵਰਨਮੈਂਟ, ਜਿੱਥੇ ਪੰਜਾਬ ਦੇ ਅੰਦਰ ਚੰਡੀਗੜ੍ਹ ਦੇ ਅੰਦਰ PGI ਦੇ ਵਿੱਚ ਉਹਦਾ ਇਲਾਜ ਚੱਲ ਰਿਹਾ ਹੈ ਪ੍ਰਿਤਪਾਲ ਸਿੰਘ ਦਾ, ਉੱਥੋਂ ਮੁੜ ਦੁਬਾਰਾ ਹਰਿਆਣਾ ਗਵਰਨਮੈਂਟ ਉਸ ਨੌਜਵਾਨ ਨੂੰ ਵਾਪਸ ਲੈ ਕੇ ਜਾਣਾ ਚਾਹੁੰਦੀ ਹੈ ਔਰ ਇਹ ਅਸੀਂ ਕਤਈ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਗਵਰਨਮੈਂਟ ਨੂੰ ਅਸੀਂ ਇਹ ਚੇਤਾਵਨੀ ਵੀ ਦੇਵਾਂਗੇ ਕਿ ਨੌਜਵਾਨ ਸਾਡਾ ਹੈ, ਹਰਿਆਣਾ ਗਵਰਨਮੈਂਟ ਨੇ ਚੱਕ ਕੇ ਲਿਜਾ ਕੇ ਜਿਹਨੇ ਲੱਤਾਂ ਤੋੜੀਆਂ ਨੇ, ਜਿਹਨੇ ਉਹਦਾ ਸਿਰ ਪਾੜਿਆ ਹੈ, ਜਿਹਨੇ ਉਹਦੀ ਕਮਰ ਤੋੜੀ ਹੈ, ਉਹਨਾਂ ਤੋਂ ਅਸੀਂ ਕੀ ਉਮੀਦ ਕਰਦੇ ਹਾਂ ਕਿ ਉਹ ਸਾਨੂੰ ਇਨਸਾਫ ਦੇਣਗੇ? ਕਿਸੇ ਤਰ੍ਹਾਂ ਦੇ ਕੋਈ ਇਨਸਾਫ ਦੀ ਉਮੀਦ ਨਹੀਂ। ਸਾਡੀ ਪੰਜਾਬ ਸਰਕਾਰ ਇਹਦੇ ਤੇ ਨੋਟਿਸ ਲਵੇ, ਸੰਗਿਆਨ ਲਵੇ ਔਰ ਉਹਦੀ ਆਪ ਖੁਦ ਇਨਵੈਸਟੀਗੇਸ਼ਨ ਕਰੇ। ਔਰ ਮੈਨੂੰ ਪਤਾ ਲੱਗਿਆ ਕਿ ਡਾਕਟਰਾਂ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ ਕਿ ਇਹਨੂੰ ਜਲਦੀ ਵਾਪਸ, ਮਤਲਬ ਫਿੱਟ ਦਾ ਇਕਰਾਰ ਦੇ ਕੇ ਤੇ ਇਹਨੂੰ ਵਾਪਸ ਉੱਥੋਂ ਭੇਜੋ। ਇਹ ਕਤਈ ਬਰਦਾਸ਼ਤ ਨਹੀਂ ਕਰਾਂਗੇ। ਇਹ ਪੰਜਾਬ ਸਰਕਾਰ ਆਪਦੀ ਜ਼ਿੰਮੇਵਾਰੀ ਨੂੰ ਚੱਕੇ। ਇਹ ਪੰਜਾਬ ਦਾ ਨੌਜਵਾਨ ਹੈ, ਇਸ ਤਰੀਕੇ ਦੇ ਨਾਲ ਕਿਡਨੈਪ ਕਰਕੇ ਲੈ ਕੇ ਗਏ ਨੇ ਜਿਹੜੇ, ਕਿਡਨੈਪ ਕਰਨ ਦਾ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ ਹੈ। ਔਰ ਨਾਲ ਦੀ ਨਾਲ ਅਗਲੀ ਗੱਲ ਇਹ ਹੈ ਕਿ ਦੇਖੋ ਕਿੱਡੇ ਸਿਤਮ ਦੀ ਗੱਲ ਹੈ ਕਿ ਹਰਿਆਣਾ ਗਵਰਨਮੈਂਟ ਹਾਈ ਕੋਰਟ 'ਚ ਇਹ ਕਹਿੰਦੀ ਹੈ ਕਿ ਅਸੀਂ ਤਾਂ ਇਹਨੂੰ ਜ਼ਖਮੀ ਹਾਲਤ ਦੇ ਵਿੱਚ ਚੱਕਿਆ, ਤੇ ਜੇ ਜ਼ਖਮੀ ਹਾਲਤ ਦੇ ਵਿੱਚ ਚੱਕਿਆ ਤਾਂ ਫਿਰ ਕੀ ਉਹ ਚੱਕੀ ਫਿਰਦਾ ਸੀ? ਕਿਹੜੇ ਮਾਮਲੇ, ਕਿਸ ਮਕਸਦ ਦੇ ਨਾਲ, ਕਿਹੜੇ ਤਰੀਕੇ ਦੇ ਨਾਲ ਉਹਦੇ ਤੇ 307 ਦਾ ਮੁਕੱਦਮਾ ਦਰਜ ਕਰ ਰੱਖਿਆ? ਉਹ ਤਾਂ ਬਣਦਾ ਹੀ ਨਹੀਂ ਜਿਹੜਾ ਪਹਿਲਾਂ ਹੀ ਜ਼ਖਮੀ ਹੈ। ਸੋ ਇਸ ਕਰਕੇ ਅਜਿਹੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ। ਪੰਜਾਬ ਗਵਰਨਮੈਂਟ ਖੁਦ ਇਹਦੇ ਵਿੱਚ ਦਖਲਅੰਦਾਜ਼ੀ ਕਰਕੇ ਉਸ ਨੌਜਵਾਨ ਨੂੰ ਪੰਜਾਬ ਦੇ ਵਿੱਚ ਰੱਖ ਕੇ ਵਧੀਆ ਹਸਪੀਟਲ ਦੇ ਵਿੱਚ ਉਹਦਾ ਇਲਾਜ ਕਰਵਾਉਣ ਦੀ ਗੱਲ ਕਰੇ ਸਰਕਾਰ। ਔਰ ਸਾਨੂੰ ਬੜਾ ਦੁੱਖ ਹੋਇਆ ਇਹ ਗੱਲ ਜਾਣ ਕੇ ਕਿ ਲਗਾਤਾਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਰਹੇ ਹਾਂ ਕਿ ਭਾਈ ਸਾਡਾ ਨੌਜਵਾਨ ਨੂੰ ਉਧਰੋਂ ਵਾਪਸ ਮੰਗਵਾਓ, ਸਾਡੀ ਸਰਕਾਰ ਵੱਲੋਂ ਢਿੱਲ ਮਿੱਠ ਦੀ ਨੀਤੀ ਅਪਣਾਉਂਦਿਆਂ ਅਖੀਰ ਮੋਰਚੇ ਨੂੰ ਸਰਦਾਰ ਬਲਦੇਵ ਸਿੰਘ ਸਿਰਸਾ ਦੀ ਡਿਊਟੀ ਲਾ ਕੇ ਸਾਨੂੰ ਇਹ ਜ਼ਿੰਮੇਵਾਰੀ ਚੱਕੀ ਹੈ ਔਰ ਉਹਨੂੰ ਆਪਦੇ ਨੌਜਵਾਨ ਨੂੰ ਅਸੀਂ ਲੈ ਕੇ ਆਏ ਵਾਪਸ। ਔਰ ਸਰਕਾਰ ਦਾ ਬੁਰੀ ਤਰ੍ਹਾਂ ਫੇਲਿਅਰ ਹੋਇਆ ਇਹਦੇ ਵਿੱਚ, ਔਰ ਬਾਰ-ਬਾਰ ਸਰਕਾਰ ਇਹਨਾਂ ਮੁੱਦਿਆਂ ਦੇ ਉੱਤੇ ਫੇਲ ਹੁੰਦੀ ਜਾ ਰਹੀ ਹੈ। ਫਿਰ ਬਾਅਦ ਦੇ ਵਿੱਚ ਸਰਕਾਰ ਕਹਿੰਦੀ ਹੈ ਕਿ ਜੀ ਤੁਸੀਂ ਸੜਕਾਂ ਰੋਕਦੇ ਹੋ, ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ। ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਕੋਈ ਪਰਪਸ ਨਹੀਂ। ਸਾਡਾ ਪੰਜਾਬ ਸਰਕਾਰ ਨਾਲ ਕੋਈ ਲੜਾਈ ਨਹੀਂ, ਲੜਾਈ ਸਾਡੀ ਕੇਂਦਰ ਨਾਲ ਹੈ। ਲੇਕਿਨ ਪੰਜਾਬ ਸਰਕਾਰ ਕੇਂਦਰ ਦਾ ਪੱਖ ਪੂਰ ਕੇ ਸਾਨੂੰ ਇਹ ਮਜਬੂਰ ਕਰ ਰਹੀ ਹੈ ਕਿ ਅਸੀਂ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੇ ਲਈ ਸੜਕਾਂ ਤੇ ਉਤਰੀਏ। ਸੋ ਇਸ ਕਰਕੇ ਪੰਜਾਬ ਸਰਕਾਰ ਖੁਦ ਇਹਦੇ ਤੇ ਸਮੇਂ ਰਹਿੰਦਿਆਂ ਸੰਗਿਆਨ ਲੈਂਦਿਆਂ ਉਹ ਮੁਕੱਦਮਾ ਦਰਜ ਕਰੇ। ਕਿਡਨੈਪ ਕੀਤਾ ਸਾਡੇ ਨੌਜਵਾਨ ਨੂੰ, ਕਿਡਨੈਪ ਦਾ ਮੁਕੱਦਮਾ ਦਰਜ ਕਰੇ ਔਰ ਉੱਥੋਂ ਜਿਹੜਾ ਹਰਿਆਣਾ ਗਵਰਨਮੈਂਟ ਉਹਨੂੰ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈ, ਖੁਦ ਇਹਦੇ ਵਿੱਚ ਦਖਲਅੰਦਾਜ਼ੀ ਦੇ ਕੇ ਉਹ ਆਪਣੀ ਨਿਗਰਾਨੀ ਦੇ ਹੇਠ ਇੱਥੇ ਇਲਾਜ ਕਰਵਾਵੇ। ਐਸਾ ਨਾ ਹੋਵੇ ਕਿ ਪੰਜਾਬ ਦੇ ਅੰਦਰ ਲੋਕਾਂ ਦਾ ਗੁੱਸਾ ਹੋਰ ਵੱਡੀ ਪੱਧਰ ਦੇ ਉੱਤੇ ਫੁੱਟੇ। ਇਹ ਫਿਰ ਪੰਜਾਬ ਗਵਰਨਮੈਂਟ ਨੂੰ ਇਹਨਾਂ ਗੱਲਾਂ ਦਾ ਸੰਗਿਆਨ ਲੈਣ ਦੀ ਲੋੜ ਹੈ। ਔਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.